ਠੰਡ ਪਾ Gas Puri 20% ਆਫੀਸ਼ੀਅਲ ਬਾਈ ਜੀ ਦਾ YouTube channel ਹੈ। ਉਹ ਬਾਈ ਜੀ ਜਿੰਨੇ ਜ਼ਿਆਦਾ ਮਸ਼ਹੂਰ ਨੇ, ਤੁਸੀਂ ਸਾਰੇ ਜਾਣਦੇ ਹੋਵੋਗੇ। ਅਸੀਂ ਪਹਿਲੇ ਵੀ ਆਏ ਸੀ, ਬਾਈ ਜੀ ਮਿਲੇ ਨਹੀਂ ਸੀਗੇ। ਤੇ ਨੇਹਾ ਜੀ ਅੱਜ ਬਾਈ ਜੀ ਤੋਂ ਜੂਸ ਪੀਣਗੇ। ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਬਹੁਤ ਬਹੁਤ ਵਧੀਆ ਭਾਜੀ।
ਪਹਿਲੇ ਦੱਸੋ, ਕਿਵੇਂ ਚੱਲ ਰਹੀ ਜ਼ਿੰਦਗੀ?
ਵਧੀਆ ਜੀ ਵਧੀਆ, ਮਹਾਰਾਜ ਦੀ ਕਿਰਪਾ ਨਾਲ, ਬਾਬੇ ਨਾਨਕ ਦੀ ਕਿਰਪਾ।
ਆਹ ਇਹ ਹੁੰਦੀ ਆ ਬਈ ਚੜ੍ਹਦੀ ਕਲਾ, ਇਹ ਹੁੰਦੀ ਚੜ੍ਹਦੀ ਕਲਾ।
ਹਾਂਜੀ।
ਦੇਖੋ, ਮਹਾਰਾਜ ਦੀ ਕਿਰਪਾ ਨਾਲ। ਤੋਂ ਬਾਈ ਜੀ, ਪਿਲਾਓ ਸਾਨੂੰ ਵੀ ਅੱਜ।
ਪਰ ਭਾਈ
ਤੇ ਗੋਲੀ ਵਾਲਾ ਪੱਤਾ ਤਾਂ ਨਹੀਂ ਹੈਗਾ ਅੱਜ?
ਸਕੰਜਵੀ ਹੋਏਗੀ, ਗੋਲੀ ਵਾਲਾ ਪੱਤਾ ਨਹੀਂ ਹੈ ਜੀ।
ਚਲੋ, ਸ਼ਿਕੰਜਵੀ ਪੀਂਦੇ ਆ ਜੀ ਅੱਜ।
ਹਾਂਜੀ ਹਾਂਜੀ ਹਾਂਜੀ, ਕਰ ਦੋ, ਸ਼ੁਰੂ ਕਰ ਦੋ।
ਠੀਕ ਹੈ ਜੀ।
ਨਿੰਬੂ ਨਿਚੋੜਨ ਤੋਂ ਬਾਅਦ ਬੋਲੂਗਾ, ਬਾਕੀ ਨਿੰਬੂ ਬਾਅਦ ਵਿੱਚ ਪਾਉਂਗਾ। ਨਿੰਬੂ ਸਕੰਜਵੀ ਕੋ ਸਟੱਡੀ ਸੋਡਾ ਵਾਟਰ, this is water, ਮਸਾਲਾ ਪਾ ਕੇ ਸੋਡਾ ਪੀਪਲੇ ਕੁਨ ਪਾ ਕੇ, this is ਕਾਲਾ ਨਮਕ, ਬਲੈਕ ਸੋਲਟ, ਲਿਮਕ ਦਰ ਕੋਕ ਦਾ ਟੇਸਟ, ਸੈਵਨ ਅਪ ਦਾ ਟੇਸਟ, ਮੋਰਿੰਡਾ ਸ਼ਰਬਤ ਬੜੀ ਸਕੰਜਵੀ, ਖੱਟੀ ਅੜ ਮਿੱਟੀ ਮਿੱਟੀ ਖੱਟੀ, this is ਕੱਟ this ਮਿੱਟੀ ਖੱਟੀ ਅੜ ਮਿੱਟੀ ਮਿੱਟੀ ਖੱਟੀ ਸਕੂਚ ਮੀ। ਪਾਰ ਪਾਰ ਕੇ ਗਲਾਸ ਪੀਓ, ਪਾਰ ਪਾਰ ਕੇ ਮਸਾਲਾ ਪਾ ਕੇ ਸੋਡਾ ਪੀਓ, ਰੋਟੀ ਚੱਕਰ ਵਾਸਤੇ ਕਬਰੀਟਾ ਬਣ ਗਿਆ, ਸਾਰੇ ਨੇ ਪੀਤਾ, ਹੋ ਗਿਆ ਟੇਸਟੀ।
ਸੋ ਇਹ ਹੈ ਜੀ ਬਾਈ ਜੀ ਦਾ ਕੁਝ ਯੂਨੀਕ ਜਿਹਾ ਅੰਦਾਜ਼, ਜਿਹਦੇ ਨਾਲ ਬਾਈ ਸਿਕੰਜਵੀ ਬਣਾਉਂਦੇ ਨੇ। ਤੁਹਾਨੂੰ ਇਹ ਅੰਦਾਜ਼ ਬਹੁਤ ਜ਼ਿਆਦਾ ਪਸੰਦ ਹੈ, ਤਾਂ ਹੀ ਬਾਈ ਜੀ ਇੱਥੋਂ ਤੱਕ ਪਹੁੰਚੇ। ਤੁਹਾਡੇ ਸਾਰਿਆਂ ਦੇ ਪਿਆਰ ਤੇ ਸਪੋਰਟ ਦੀ ਲੋੜ ਹੈ। ਤੇ ਮੈਂ ਬਾਈ ਜੀ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਬਾਈ ਜੀ, ਤੁਹਾਡੇ ਅੰਦਰ ਟੈਲੈਂਟ ਤਾਂ ਬਹੁਤ ਹੈ, ਬਟ ਇਹ ਟੈਲੈਂਟ ਨਾ ਤੁਸੀਂ ਹੁਣ ਕਿਸੇ ਹੋਰ ਦੇ ਚੈਨਲ, ਜਿਵੇਂ ਸਾਡਾ ਹੋ ਗਿਆ, ਕਿਸੇ ਚੈਨਲ ਹੋ ਗਿਆ, ਉੱਥੇ ਨਾ ਦਿਖਾਓ, ਕੋਈ ਲੋੜ ਨਹੀਂ। ਤੁਸੀਂ ਆਪਣਾ ਚੈਨਲ ਖੁਦ ਦਾ ਕ੍ਰੀਏਟ ਕਰੋ, ਆਪਣਾ ਫੇਸਬੁੱਕ। ਦੇਖੋ ਬਾਈ, ਸਾਡੇ ਵਰਗੇ ਆਉਂਦੇ ਨੇ ਨਾ, ਮੈਂ ਆਪਣੀ ਗੱਲ ਕਰਾਂ, ਕਿਸੇ ਹੋਰ ਦੀ, ਲਾਹਾ ਲੈ ਕੇ ਚਲੇ ਜਾਣਗੇ, ਸਾਨੂੰ ਪੈਸੇ ਬਣ ਜਾਣਗੇ, ਇਹਨਾਂ ਦਾ ਕੀ? ਇਹਨਾਂ ਦਾ ਬਣਨਾ ਚਾਹੀਦਾ ਬਾਈ।
ਲੈ ਲਓ ਭਾਈ।
ਬਾਈ ਮਿਹਨਤ ਕਰ ਰਿਹਾ, ਇੰਨੇ ਸਮੇਂ ਤੋਂ ਮਿਹਨਤ ਕਰ ਰਿਹਾ। ਤਾਂ ਬਾਈ ਜੀ ਨੂੰ ਬੇਨਤੀ ਹੈ, ਬਾਈ ਜੀ ਆਪਣਾ ਫੇਸਬੁੱਕ ਪੇਜ ਬਣਾਓ। ਮੇਰਾ ਨੰਬਰ ਮੈਂ ਬਾਈ ਜੀ ਨੂੰ ਦੇ ਕੇ ਜਾਊਂਗਾ, ਠੀਕ ਹੈ ਜੀ। ਕਿਸੇ ਪ੍ਰਕਾਰ ਦੀ ਕੋਈ ਵੀ ਲੋੜ ਹੋਏ ਇੰਟਰਨੈਟ ਦੇ ਸੰਬੰਧੀ ਕਿ ਵੀ ਹਾਂ ਕਿੱਥੋਂ ਫੇਸਬੁੱਕ ਪੇਜ ਬਣਨਾ ਹੈ, ਕਿਵੇਂ ਚੈਨਲ ਬਣਨਾ ਹੈ, ਕਿਵੇਂ ਪੈਸੇ ਆਣੇ ਨੇ, ਸਾਰੀ ਜਾਣਕਾਰੀ ਹੋਏਗੀ। ਸਾਰਾ ਪੈਸਾ ਇਹਨਾਂ ਦੇ ਬੈਂਕ ਅਕਾਊਂਟ 'ਚ ਆਏਗਾ।
ਸੋਡਾ ਬਣਾਏ
ਸੋ ਆਪਾਂ ਇੰਨੀ ਕੁ ਸਪੋਰਟ ਜਿੰਨਾ ਕੁ ਹੋ ਸਕਦਾ ਉਹ ਕਰ ਸਕਦੇ ਹਾਂ ਕਿ ਬਾਈ ਜੀ ਨੂੰ ਇਨਫੋਰਮੇਸ਼ਨ ਦਈਏ।
ਸਕੰਜਵੀ ਹੋਣੀ ਬਿਨਾਂ ਬਰਫ਼ ਤੋਂ।
Taste now.
ਹਾਂਜੀ, ਹੁਣ ਨੇਹਾ ਜੀ ਟੇਸਟ ਕਰਕੇ ਦੱਸਣਗੇ।
ਯੂਨੀਕ ਹੈ ਵੈਸੇ, ਸਾਰਿਆਂ ਨਾਲੋਂ ਬਹੁਤ ਟੇਸਟੀ ਹੈ,
ਯੂਨੀਕ ਹੈ, ਟੇਸਟੀ, ਮਜ਼ਾ ਆਇਆ। ਠੀਕ।
ਬਹੁਤ ਜ਼ਿਆਦਾ।
ਸਪੀਡ ਦੇਖ ਰਹੇ ਹੋ ਯਾਰ, ਬਾਈ ਜੀ ਕੰਮ ਕਰਨ ਦੀ ਸਪੀਡ ਦੇਖੋ,
ਹਾਂਜੀ,
ਸਪੀਡ ਤਾਂ ਬਹੁਤ ਫਾਸਟ ਹੈ।
ਸਪੀਡ ਦੇਖੋ ਯਾਰ, ਹਨਾ।
ਕਿਹੜਾ ਪਿੰਡ ਹੈ ਜਨਾਬ?
ਪਿੰਡ ਆਪਣਾ ਹੀ ਸੰਗਰੂਰ।
ਇੰਨਾ ਸੰਗਰੂਰ, ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਜੀ,
ਸੰਗਰੂਰ
ਤੁਸੀਂ ਗੱਡੀ ਉੱਤੇ ਲਾ ਦਿਓ, ਉਹਨਾਂ ਨੂੰ ਇੱਥੇ ਲਿਆ ਨਾ ਗੱਡੀ। ਹਾਂ, ਤੁਸੀਂ ਇਕੱਠੇ ਆ ਨਾ ਸਾਰੇ?
2 3।
ਬਸ ਠੀਕ।
ਇਹ ਲੋਕ ਖੜੇ ਨੇਗੇ ਸਿਰਫ ਔਰ ਸਿਰਫ ਜੂਸ ਪੀਣ ਲਈ।
ਢਿੱਡ ਅੰਦਰ ਕਰਨ ਨਾਲ ਕੁਝ ਨਹੀਂ ਹੁੰਦਾ।
ਮੈਂ ਪਤਲਾ ਹੋ ਚੁੱਕਿਆ ਜੀ, ਇਹ ਤਾਂ ਉਹਦੀ ਤਾਕਤ ਨਾਲ ਹੱਥ ਦਾ ਮੈਨੂੰ
ਉਹ ਤਾਂ ਦਿਖ ਗਿਆ ਪਹਿਲਾਂ। ਸੋ ਇਹਨਾਂ ਨੂੰ ਅੱਧੇ ਗਲਾਸ ਨਾਲ ਸਬਰ ਨਹੀਂ ਆਇਆ, ਇਸ ਲਈ ਇੱਕ ਗਲਾਸ ਹੋਰ ਕੀਤਾਗਾ।
ਬਾਈ ਕੀ ਕਰੀਏ, ਟੇਸਟੀ ਬੜਾ ਬਾਈ।
ਸਹੀ ਗੱਲ ਆ ਬਈ, ਟੇਸਟੀ ਤਾਂ ਹੈ। ਸੋ ਇੱਕ ਵਾਰ ਫਿਰ ਤੋਂ ਟੇਸਟ ਕਰਦੇ ਹੋਏ
ਬਿਲਕੁਲ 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 ਜੀ,
कैसा लगा?
ਬਿਲਕੁਲ।
ਅੱਛਾ,
ਇੱਕ ਨਾ ਜੀ ਮੈਂ ਚਾਹ ਦੀ ਟੱਪਰੀ ਹੈਗੀ, ਇਹਦੇ ਮੈਨੂੰ ਨਾਮ ਨਹੀਂ ਯਾਦ ਆ ਰਿਹਾ, ਉਹ ਵੀ ਬਾਈ ਬੜਾ ਫੇਮਸ ਹੈ, ਉਹਦੇ ਕੋਲ ਵੀ ਕਿਸੇ ਦਿਨ ਜਾ ਕੇ ਆਵਾਂਗੇ।
ਹਾਂਜੀ,
ਮੈਨੂੰ ਦੋਨਾਂ ਦਾ ਅੰਦਾਜ਼ ਇੱਕੋ ਜਿਹਾ ਲੱਗਦਾ, ਉਹ ਵੀ ਚਾਹ ਐਂ ਬਣਾਉਂਦਾ।
ਬਿਲਕੁਲ। ਅੱਛਾ, ਓਕੇ ਜੀ,
ਹਾਂਜੀ, ਬਟ ਉਹ ਪੰਜਾਬ 'ਚ ਨਹੀਂ, ਪੰਜਾਬ ਤੋਂ ਬਾਹਰ ਹੈਗੇ ਤੇ ਸ਼ਾਇਦ ਮੁੰਬਈ ਸਾਈਡ ਸ਼ਾਇਦ ਕਿਤੇ ਹੈਗੇ ਨੇ।
ਅੱਛਾ ਜੀ,
ਡੋਲੀ ਦੀ ਟੱਪਰੀ, ਸ਼ਾਇਦ ਡੋਲੀ ਦੀ ਟੱਪਰੀ, ਠੀਕ ਹੈ। ਤਾਂ ਉਹਨਾਂ ਦਾ ਚਾਹ ਬਣਾਉਣ ਦਾ ਅੰਦਾਜ਼ ਵੀ ਕੁਛ ਨਾ ਕੁਛ ਇਸੇ ਪ੍ਰਕਾਰ ਦਾ ਹੀ ਹੈ।
ਓਕੇ, ਕੋਈ ਨਹੀਂ, ਜਾ ਕੇ ਆਵਾਂਗੇ ਫਿਰ।
ਹੁਣ ਇਹ ਨਹੀਂ ਪਤਾ ਕਿ ਇਹ ਉਹਨਾਂ ਤੋਂ ਪ੍ਰੇਰਿਤ ਨੇ ਜਾਂ ਉਹ ਇਹਨਾਂ ਤੋਂ ਪ੍ਰੇਰਿਤ ਨੇ, ਇਹ ਨਹੀਂ ਪਤਾ।
ਬਾਕੀ ਐਂ ਸਭ ਦਾ ਆਪਣਾ ਆਪਣਾ ਉਹ ਹੁੰਦਾ ਗਾ ਇੱਕ ਟੈਲੈਂਟ।
ਬਿਲਕੁਲ।
ਸੋ ਹੁਣ ਤੁਸੀਂ ਪੀ ਲਓ, ਫਿਰ ਮਿਲਦੇ ਆਂਗੇ। ਸੋ ਹੁਣ ਆਪਾਂ ਪੀ ਕੇ ਆਏ ਹਾਂ ਜੀ ਗੈਸ 20%।
ਗੋਲੀ ਵਾਲਾ ਪੱਤਾ 20% ਤੇ ਬਾਈ ਜੀ ਯਾਰ ਬੜਾ ਨਾਮ ਬਣਿਆ, ਪਛਾਣ ਬਣੀ, ਬਟ ਆਪਣੇ ਨਾਮ ਤੇ ਪਛਾਣ ਨੂੰ ਸੰਭਾਲਣਾ ਬੜਾ ਮੁਸ਼ਕਿਲ ਹੁੰਦਾ ਬਾਈ ਜੀ।
ਬਿਲਕੁਲ, ਕੁਛ ਕੁ ਘਰ ਦੀਆਂ।
ਇਹ ਵੀ ਹੈ, ਕੋਈ ਲੋਕ ਵੀ ਹੁੰਦੇ ਨੇ ਜਿਹੜਾ ਆਪਣਾ ਫਾਇਦਾ ਚੱਕ ਲੈਂਦੇ ਨੇ, ਦੂਜੇ ਸਪੋਰਟ ਨਹੀਂ ਕਰਦੇ, ਠੀਕ ਹੈ। ਤੇ ਥੋੜ੍ਹਾ ਜਿਹਾ ਇਹ ਕਿ ਹਰ ਬੰਦੇ ਨੂੰ ਪਤਾ ਵੀ ਨਹੀਂ ਹੁੰਦਾ ਕਿ ਫੇਮ ਨੂੰ ਜਿਹੜਾ ਹੈ ਸੰਭਾਲ ਕੇ ਕਿਵੇਂ ਰੱਖਣਾ, ਠੀਕ ਹੈ। ਬਾਕੀ ਕੁਛ ਆਪਾਂ ਟਿਪਸ ਬਾਈ ਜੀ ਨੂੰ ਦੇ ਕੇ ਆਏ ਹਾਂ, ਹੋ ਸਕਦਾ ਹੈ ਬਾਈ ਜੀ ਦੇ ਕੰਮ ਆਏ, ਠੀਕ ਹੈ ਜੀ। ਸੋ ਮਿਲਦੇ ਆ ਜੀ ਅੱਗੇ ਜਾ ਕੇ।
ਸੋ ਹੁਣ ਚੱਲਦੇ ਹਾਂ ਜੀ ਅੱਗੇ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਬਾਏ। ਸੋ ਗਾਇਜ਼, ਹੁਣੇ ਆਪਾਂ ਪੀ ਕੇ ਆਏ ਹਾਂ ਜੀ ਗੈਸ 20%।
ਗੋਲੀ ਵਾਲਾ ਪੱਤਾ, ਅੱਜ ਗੋਲੀ ਵਾਲਾ ਪੱਤਾ ਨਹੀਂ ਸੀਗਾ, ਅੱਜ ਬਾਈ ਜੀ ਨੇ ਕੁਛ ਕੰਜੀ ਮਿੰਜੀ ਬਣਾ ਕੇ ਦਿੱਤੀ ਸਾਨੂੰ, ਠੀਕ ਹੈ।
ਹੈਗਾ ਤਾਂ ਗੋਲੀ ਵਾਲਾ ਪੱਤਾ ਹੀ ਸੀ, ਨੀਚੇ ਗਿਰ ਗਈ।
ਬਹੁਤ ਵਧੀਆ ਲੱਗਿਆ। ਕੁਛ ਕੁ ਗੱਲਾਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ, ਠੀਕ ਹੈ ਜੀ।
ਹਾਂਜੀ।
ਉਹ ਕਹੇ ਗੱਲਾਂ ਬੜੀ ਮਾਰਦਾ, ਬਟ ਕੀ ਕਰੀਏ ਬਾਈ। ਸਭ ਤੋਂ ਪਹਿਲੀ ਗੱਲ, YouTube Facebook ਤੇ ਪੈਸੇ ਨਹੀਂ ਲੱਗਦੇ। ਜਿਹੜੇ ਕਹਿੰਦੇ ਨੇ ਯਾਰ YouTube channel ਬਣਾਵਾਂਗੇ ਪੈਸੇ ਲੱਗਦੇ ਨੇ, ਇਹ ਆ ਕਈ ਬੰਦੇ ਨਾ, ਕਮਾਲ ਦੀ ਗੱਲ ਹੈ, ਲੋਕੀ ਪੈਸੇ ਲੈ ਰਹੇ ਨੇ YouTube channel ਬਣਾਉਣ ਦੇ। ਉਹ ਬਾਈ ਫ੍ਰੀ ਆਫ ਕੋਸਟ ਬਣਦਾ ਹੈ, ਕੋਈ ਪੈਸੇ ਨਹੀਂ ਲੱਗਦਾ, ਠੀਕ ਹੈ। ਤੁਹਾਡੇ ਅੰਦਰ ਟੈਲੈਂਟ ਹੋਣਾ ਚਾਹੀਦਾ। ਜੇ ਤੁਹਾਡੇ ਅੰਦਰ ਟੈਲੈਂਟ ਹੈ, ਤੁਸੀਂ ਆਪਣਾ ਟੈਲੈਂਟ ਦਿਖਾਓ, YouTube Facebook ਤੇ ਦਿਖਾਓ, ਬਿਲਕੁਲ ਫ੍ਰੀ ਆਫ ਕੋਸਟ ਪੇ ਬਣਦਾ ਹੈ। Facebook ਤੇ ਵੀ ਔਰ YouTube ਤੇ ਵੀ ਚੈਨਲ ਫ੍ਰੀ ਬਣਦਾ ਹੈ।
ਬਸ ਤੁਹਾਨੂੰ ਮਿਹਨਤ ਕਰਨ ਦੀ ਲੋੜ ਹੋਊਗੀ, ਹੋਰ ਤੁਹਾਡਾ ਕੁਛ ਨਹੀਂ ਲੱਗੂ। ਮਿਹਨਤ ਤੁਹਾਡੀ ਲੱਗੂਗੀ, ਹੋਰ ਪੱਲੋਂ ਤੁਹਾਡੇ ਕੁਛ ਨਹੀਂ ਜਾਊਗਾ
ਕੁਝ ਗੱਲਾਂ ਦਾ ਧਿਆਨ ਰੱਖੋ ਵੀਰੇ, ਕੁਝ ਗੱਲਾਂ ਦਾ। ਇੱਕ ਨੰਬਰ, ਜੋ ਤੁਸੀਂ ਆਪਣੀ ਵੀਡੀਓ ਬਣਾ ਰਹੇ ਹੋ ਕੰਟੀਨਿਊ ਬਣਾਓ।
ਜੀ।
ਅਗਰ ਤੁਸੀਂ ਡੇਲੀ ਵੀਡੀਓ ਬਣਾ ਰਹੇ ਹੋ ਤਾਂ ਡੇਲੀ ਬਣਾਓ, ਵੀਕਲੀ ਵੀਡੀਓ ਬਣਾ ਰਹੇ ਹੋ ਵੀਕਲੀ ਬਣਾਓ, ਅਗਰ ਮੰਥਲੀ ਬਣਾ ਰਹੇ ਹੋ ਤਾਂ ਮੰਥਲੀ ਬਣਾਓ, ਲੇਕਿਨ ਇੱਕ ਟਾਈਮ ਰੱਖੋ ਕਿ ਹਾਂ ਇਹ ਟਾਈਮ ਸਾਡੀ ਵੀਡੀਓ ਆਏਗੀ। ਜਿਵੇਂ ਕਿ ਆਪਾਂ ਸੌਰਵ ਜੋਸ਼ੀ ਦੀ ਗੱਲ ਕਰੀਏ, ਉਹਦੀ ਵੀਡੀਓ ਰੋਜ਼ ਸਵੇਰੇ 8 ਵਜੇ ਆਉਂਦੀ ਹੈ, ਠੀਕ ਹੈ ਜੀ। ਕੈਰੀ ਮਿਨਾਟੀ, ਬੀਬੀ ਕੀ ਵਾਇੰਸ ਪਹਿਲੇ ਵੀਡੀਓ ਪਾਉਂਦੇ ਸੀਗੇ, ਉਹਨਾਂ ਦਾ ਟਾਈਮ ਹੁੰਦਾ ਸੀਗਾ ਮੰਥਲੀ ਜਾਂ ਵੀਕਲੀ, ਐ ਉਹਨਾਂ ਦੀ ਵੀਡੀਓ ਆਉਂਦੀ ਸੀਗੀ, ਠੀਕ ਹੈ। ਟੈਕਨੀਕਲ ਗੁਰੂ ਜੀ, ਉਹਨਾਂ ਨੂੰ ਪਤਾ ਹੈ ਕਿ ਡੇਲੀ ਵੀਡੀਓ ਪਾ ਰਹੀ, ਉਹਨਾਂ ਦੀ ਡੇਲੀ ਵੀਡੀਓ ਆ ਰਹੀ ਹੈ। ਇਹ ਮੈਂ
ਮਤਲਬ ਕਿ ਜਿਵੇਂ ਆਪਾਂ ਜੋਬ ਵਗੈਰਾ ਕਰਦੇ ਹੈਗੇ, ਉੱਥੇ ਇੱਕ ਟਾਈਮ ਲਿਮਿਟ ਹੁੰਦੀ ਹੈਗੀ ਵੀ ਇੰਨੇ ਤੋਂ ਇੰਨੇ ਕੰਮ ਹੁੰਦਾ।
ਬਿਲਕੁਲ
ਸੋ ਉਸੇ ਤਰ੍ਹਾਂ ਆਪਾਂ ਕੋਈ ਵੀ ਕੰਮ ਕਰਦੇ ਹਾਂ, ਚਾਹੇ ਸੋਸ਼ਲ ਮੀਡੀਆ 'ਤੇ ਕਰਦੇ ਹਾਂ, ਉਹਦੀ ਵੀ ਇੱਕ ਟਾਈਮਿੰਗ ਹੁੰਦੀ ਹੈਗੀ।
ਬਿਲਕੁਲ।
ਸੋ ਉਸੇ ਤਰ੍ਹਾਂ ਉਹਨੂੰ ਹੈਂਡਲ ਕਰਕੇ ਚੱਲਣਾ ਪੈਂਦਾ।
ਸੋਸ਼ਲ ਮੀਡੀਆ ਨੂੰ ਇਹ ਨਾ ਸਮਝੋ ਤੁਸੀਂ ਕਿ ਇਹ ਆਪਣਾ ਸੈਕਿੰਡ ਕੰਮ ਹੈ, ਇਹਨੂੰ ਫਸਟ ਬਣਾਓ ਅਗਰ ਫਸਟ ਬਣਾਉਣਾ ਚਾਹੁੰਦੇ ਹੋ ਤਾਂ।
ਬਿਲਕੁਲ।
ਬਾਈ ਇਹਦੇ ਵਿੱਚ ਪੈਸਾ ਵਾਧੂ ਹੈ, ਦੁਨੀਆ ਭਰ ਦਾ ਪੈਸਾ ਹੈ ਜੇ ਤੁਸੀਂ ਕਮਾਉਣਾ ਚਾਹੁੰਦੇ ਹੋ ਤਾਂ।
ਬਹੁਤ ਜ਼ਿਆਦਾ।
ਲੋਕੀ ਬਣ ਗਏ ਬਣ। ਬਾਈ 2019 ਤੋਂ ਲੱਗਿਆ ਹੋਇਆ, ਬਾਈ ਦੀ ਚੜ੍ਹਾਈ ਬਹੁਤ ਸੀ, ਬਟ ਬਾਈ ਉਸ ਫੇਮ ਨੂੰ ਨਾ ਸੰਭਾਲ ਨਹੀਂ ਸਕਿਆ।
ਇਹ ਇਹਨਾਂ ਨੂੰ ਮਤਲਬ ਕਿ ਇਹ ਨਹੀਂ ਨੌਲੇਜ ਸੀਗੀ ਵੀ YouTube ਤੇ ਵੀ ਕਿਵੇਂ ਵਰਕ ਕਰੀਦਾ।
ਹਾਂ,
ਜਾਂ ਫਿਰ ਅੱਜ ਮੈਨੂੰ ਇਹ ਗੱਲ ਸੁਣ ਕੇ ਬੜੀ ਹੈਰਾਨੀ ਹੋਈ, ਉਹਨਾਂ ਨੇ ਬਕਾਇਦਾ ਮਤਲਬ ਕਿ ਪੁੱਛਿਆ ਹੈਗਾ ਵੀ YouTube ਤੇ ਚੈਨਲ ਬਣਾਉਣ ਦਾ ਜਾਂ ਵੀ ਪੈਸੇ ਲੱਗਦੇ ਨੇਗੇ, ਜਦ ਕਿ ਆਪਾਂ ਇਦਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਪਾ ਚੁੱਕੇ ਹੈਗੇ, ਬਟ ਕਈਆਂ ਨੂੰ ਨਹੀਂ ਪਤਾ ਹੁੰਦਾ ਹੈਗਾ।
ਦੇ ਪੈਸੇ ਲੱਗਦੇ ਨੇ। ਬਿਲਕੁਲ।
ਬਟ ਸਭ ਤੋਂ ਬੁਰੀ ਗੱਲ ਮੈਨੂੰ ਇਹ ਲੱਗੀ, ਇਹਨਾਂ ਨੇ ਇੱਕ ਦੋ ਗਾਣੇ 'ਚ ਪਿੱਛੇ ਵਰਕ ਕੀਤਾ ਗਾ, ਬਟ ਉਹਨਾਂ ਨੇ ਇੰਨੀ ਨੌਲੇਜ ਵੀ ਮਤਲਬ ਕਿ ਇਹਨਾਂ ਨੂੰ ਨਹੀਂ ਦਿੱਤੀ ਹੈਗੀ, ਜੋ ਕਿ ਬਹੁਤ ਗਲਤ ਹੈ।
ਉਹੀ ਤਾਂ ਗੱਲ ਹੈ ਕਿ ਬਈ ਤੁਹਾਡੇ ਨਾਲ ਬੰਦਾ ਕੰਮ ਕਰ ਰਿਹਾ, ਤੁਸੀਂ ਉਹਨੂੰ ਜਾਣਕਾਰੀ ਤਾਂ ਦਿਓ, ਲੇਕਿਨ ਅਗਲੇ ਕਿਉਂ ਦੇਣਗੇ? ਅਗਲੇ ਜੇ ਜਾਣਕਾਰੀ ਦੇਣਗੇ, ਅਗਲੇ ਇਹਦਾ ਫਾਇਦਾ ਹੋ ਜਾਏਗਾ ਬਾਈ ਦਾ। ਇਹਨਾਂ ਦਾ ਫਾਇਦਾ ਨਹੀਂ ਕੀਤਾ ਕੁਝ ਲੋਕਾਂ ਨੇ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਆਪਣਾ ਫਾਇਦਾ ਕਰਕੇ ਨਿਕਲ ਗਏ।
ਉਹੀ ਹੈ ਨਾ।
ਠੀਕ ਹੈ, ਬਾਈ ਨੂੰ ਪੈਸੇ ਮਿਲੇ ਨੇ, ਵਧੀਆ, ਠੀਕ ਹੈ ਨਾ, ਲੇਕਿਨ ਬਾਈ ਦਾ ਚੈਨਲ ਮੈਂ ਸਰਚ ਕਰ ਰਿਹਾ ਸੀਗਾ, ਤੁਸੀਂ ਵੀ ਸਰਚ ਕਰਕੇ ਦੇਖ ਲਿਓ, ਸਰਚ ਚੈਨਲ ਹੀ ਨਹੀਂ ਆਉਂਦਾ ਬਾਈ ਦਾ। ਬਾਕੀ ਸਾਰੇ ਆ ਰਹੇ ਨੇ, ਬਾਈ ਦਾ ਚੈਨਲ ਨਹੀਂ ਆ ਰਿਹਾ। ਉਹ ਜਦ ਚੈਨਲ ਦੇਖਿਆ ਬਾਈ ਦਾ, ਹੈਰਾਨੀ ਹੋਈ, 4 ਵਿਊ, 5 ਵਿਊ, 6 ਵਿਊ।
ਨਹੀਂ, ਮਤਲਬ ਕਿ ਜਿਹੜਾ ਬੰਦਾ ਨਾ ਆਪਣੇ ਕੰਮ ਆਉਂਦਾ ਗਾ, ਘੱਟੋ ਘੱਟ ਉਹਨੂੰ ਇੰਨੀ ਨੌਲੇਜ ਤਾਂ ਤੁਸੀਂ ਪ੍ਰੋਵਾਈਡ ਕਰੋ ਕਿ ਉਹ ਅੱਗੇ ਆਪਣਾ ਸਿਸਟਮ ਆਪ ਸੰਭਾਲ ਸਕੇ। ਤੁਸੀਂ ਨਹੀਂ ਸੰਭਾਲ ਸਕਦੇ ਅੱਗੇ, ਕੋਈ ਗੱਲ ਨਹੀਂ ਹੈਗੀ, ਬਟ ਘੱਟੋ ਘੱਟ ਉਹਨੂੰ ਨੌਲੇਜ ਤਾਂ ਦਿਓ ਥੋੜ੍ਹੀ ਜਿਹੀ ਵੀ ਹਾਂ ਵੀ ਅੱਗੇ ਤੁਸੀਂ ਇੱਦਾਂ ਵਰਕ ਕਰ ਲਿਓ ਇਹ 'ਤੇ ਬਈ।
ਬਾਕੀ ਇਹ ਇੱਕੋ ਹੀ ਟਿਪ ਹੈ ਬਾਈ, ਰੈਗੂਲਰ ਕੰਮ ਕਰੋ। ਕਿਤੇ ਵੀ ਕੰਮ ਕਰਦਾ ਹੈ, ਰੈਗੂਲਰ ਕੰਮ ਕਰੋ।
ਹਾਂਜੀ। ਬਿਲਕੁਲ।
ਹਰ ਇੱਕ ਵੀਡੀਓ ਤੇ ਮਿਲੀਅਨ ਦੇ ਹਿਸਾਬ ਨਾਲ ਵਿਊ ਤਾਂ ਸਾਡੇ ਵੀ ਨਹੀਂ ਆਉਂਦੇ।
ਹੂੰ।
ਜੇ ਤੁਸੀਂ ਸੋਚੋ ਨਾ ਕਿ ਹਰ ਵੀਡੀਓ ਤੇ ਮਿਲੀਅਨ ਦੇ ਹਿਸਾਬ ਨਾਲ ਵਿਊ ਆਏ, ਨਹੀਂ ਨਹੀਂ, ਸਾਡੇ ਵੀ ਨਹੀਂ ਆਉਂਦੇ ਭਾਈ।
ਨਹੀਂ ਨਹੀਂ।
ਐਵੇਂ ਮੈਂ ਤੁਹਾਨੂੰ ਕਹਾਂ, ਉਹ ਜਿੰਨੇ ਵੀ ਦੇਖ ਲਓ ਵੱਡੇ ਤੋਂ ਵੱਡੇ, ਉਹਨਾਂ ਦੇ ਵੀ ਨਹੀਂ ਆਉਂਦੇ। ਜਿਨ੍ਹਾਂ ਦੇ ਆਉਂਦੇ ਨੇ ਉਹ ਪ੍ਰਮੋਸ਼ਨ ਕਰਦੇ ਨੇ, ਪੇਡ ਪ੍ਰਮੋਸ਼ਨ, ਯਾਦ ਰੱਖਿਓ, ਜਿਨ੍ਹਾਂ ਦੇ ਆਉਂਦੇ ਨੇ ਉਹ ਪੇਡ ਪ੍ਰਮੋਸ਼ਨ ਕਰਦੇ ਨੇ।
ਬਿਲਕੁਲ। ਬਾਕੀ ਐਂ ਆ, ਅਗਰ ਆਪਾਂ ਮਿਹਨਤ ਕਰਦੇ ਰਹਾਂਗੇ ਕੰਟੀਨਿਊ ਤਾਂ ਇੱਕ ਨਾ ਇੱਕ ਦਿਨ ਇਹ ਦਿਨ ਵੀ ਦੂਰ ਨਹੀਂ ਰਹਿੰਦੇ ਹੈਗੇ।
ਹਾਂ, ਜਾਂ ਤਾਂ ਇਹੋ ਜਿਹਾ ਕੰਟੈਂਟ ਹੋਏ ਤੁਹਾਡਾ, ਤੁਹਾਡੀ ਆਡੀਅੰਸ ਇਹੋ ਜਿਹੀ ਹੋਏ ਜਿਹੜੀ ਤੁਹਾਡੇ ਨਾਲ ਕਨੈਕਟ ਰਹੇ, ਲਗਾਤਾਰ ਤੁਹਾਡੀ ਵੀਡੀਓ ਨੂੰ ਆਪ ਮੁਹਾਰੇ ਸ਼ੇਅਰ ਕਰੇ, ਫਿਰ ਤੁਹਾਨੂੰ ਪ੍ਰਮੋਸ਼ਨ ਦੀ ਲੋੜ ਨਹੀਂ।
ਹਾਂਜੀ।
ਜੇ ਤੁਹਾਡੀ ਉੱਦਾਂ ਦੀ ਆਡੀਅੰਸ ਨਹੀਂ ਹੈਗੀ, ਠੀਕ ਹੈ, ਫਿਰ ਤੁਹਾਨੂੰ ਆਪ ਪ੍ਰਮੋਟ ਕਰਨਾ ਪਏਗਾ ਬਈ ਚੈਨਲ ਨੂੰ ਆਪਣਾ, ਆਪਣੇ ਪੇਜ ਨੂੰ, ਆਪਣੀ ਵੀਡੀਓ ਨੂੰ, ਠੀਕ ਹੈ।
ਬਿਲਕੁਲ। ਹਾਂਜੀ।
ਜੇ ਤੁਸੀਂ ਪ੍ਰਮੋਟ ਨਹੀਂ ਕਰ ਸਕਦੇ, ਨਵੇਂ ਨਵੇਂ ਵਰਕ ਕਰ ਰਹੇ ਹੋ, ਫਿਰ ਕੰਟੀਨਿਊ ਕੰਮ ਕਰੋ, ਆਪਣੀ ਆਡੀਅੰਸ ਨਾਲ ਕਨੈਕਟ ਰਹੋ।
ਬਾਕੀ ਐ ਨਹੀਂ ਹੁੰਦਾ, ਅਗਰ ਤੁਸੀਂ ਬਾਈ ਚਾਂਸ ਨਾ ਕਿਤੇ ਵੀ YouTube ਤੇ ਜਾਂ Facebook ਤੇ ਨਵਾਂ ਨਵਾਂ ਪੇਜ ਕ੍ਰੀਏਟ ਕੀਤਾ ਹੈਗਾ, ਸੋ ਐ ਨਹੀਂ ਹੁੰਦਾ ਵੀ ਇੱਕ ਦਿਨ 'ਚ ਜਾਂ ਇੱਕ ਵੀਕ 'ਚ ਜਾਂ ਇੱਕ ਮਹੀਨੇ ਦੇ ਵਿੱਚ ਤੁਸੀਂ ਬਹੁਤ ਉਚਾਈਆਂ ਤੇ ਚੱਲ ਜਾਓਗੇ, ਇੱਦਾਂ ਕੁਛ ਨਹੀਂ ਹੁੰਦਾ।
ਇੱਕ ਦਿਨ 'ਚ ਟਾਈਮ ਲੱਗਦਾ।
ਟਾਈਮ ਲੱਗਦਾ ਗਾ, ਟਾਈਮ ਦੇਣਾ ਪਊਗਾ ਵੀ। ਸੋ
ਔਰ ਜਿਹੜੇ ਲੋਕੀ ਮਸ਼ਹੂਰ ਹੋਣ ਦੇ ਲਈ ਗੰਦ ਵੱਲ ਜਾ ਰਹੇ ਨੇ, ਗੰਦੀਆਂ ਚੀਜ਼ਾਂ ਪ੍ਰਮੋਟ ਕਰ ਰਹੇ ਨੇ, ਗੰਦੀਆਂ ਵੀਡੀਓ ਬਣਾ ਬਣਾ ਕੇ ਪਾ ਰਹੇ ਨੇ, ਇਹੋ ਜਿਹੀ ਵੀਡੀਓ ਗਾਲਾਂ ਕੱਢਦੇ ਨੇ ਵੀਡੀਓ ਦੇ ਵਿੱਚ, ਮੈਂ ਇਹੀ ਕਹਾਂਗਾ ਭਾਈ, ਤੁਸੀਂ ਆਪਣੇ ਫਾਇਦੇ ਲਈ ਸਮਾਜ ਦਾ ਬਹੁਤ ਵੱਡਾ ਨੁਕਸਾਨ ਕਰ ਰਹੇ ਹੋ।
ਹਾਂਜੀ।
ਹਾਲਾਂਕਿ ਇਹ ਵੀ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਹੈ ਕਿ ਸਾਡੇ ਕਹਿਣ ਨਾਲ ਕਿਹੜਾ ਕੋਈ ਵਿਗੜ ਜੂਗਾ ਜਾਂ ਸਾਡੇ ਕਹਿਣ ਨਾਲ ਕਿਹੜਾ ਕੋਈ ਸੁਧਰ ਜਾਊਗਾ।
ਬਹੁਤ ਵੱਡਾ।
ਇਸ ਕਿਤੇ ਨਾ ਕਿਤੇ ਸੱਚਾਈ ਵੀ ਹੈਗੀ ਹੈ, ਪਰ ਕਹਿੰਦੇ ਨੇ ਨਾ ਕਿ ਜਦੋਂ ਅੱਗ ਲੱਗੀ ਹੋਵੇ ਤਾਂ ਤੁਸੀਂ ਕਿਹਦੇ ਵਿੱਚ ਆਓਗੇ, ਬੁਝਾਉਣ ਵਾਲਿਆਂ ਦੇ ਵਿੱਚ ਜਾਂ ਲੱਕੜਾਂ ਪਾਉਣ ਵਾਲਿਆਂ ਦੇ ਵਿੱਚ?
ਹੂੰ।
ਇਹ ਤੁਸੀਂ ਸੋਚਣਾ, ਇਹ ਮੈਂ ਸੋਚਣਾ ਕਿ ਆਪਾਂ ਜਦੋਂ ਗਿਣਤੀ ਹੋਵੇ ਨਾ ਤਾਂ ਇਹ ਕਹਿਣ ਕਿ ਆਹ ਬੰਦੇ ਜਿਹੜੇ ਅੱਗ ਬੁਝਾਉਣ ਵਾਲੇ ਸੀ, ਪਾਉਣ ਵਾਲੇ ਨਹੀਂ ਸੀ। ਅੱਗ ਤਾਂ ਮੱਚੀ ਪਈ ਹੈ ਸਮਾਜ ਦੇ ਵਿੱਚ, ਜੋ ਵੱਧ ਤੋਂ ਵੱਧ ਲੋਕੀ ਗੰਦ ਫੈਲਾਉਣ 'ਚ ਲੱਗੇ ਹੋਏ ਨੇ।
ਜੀ।
ਆਪਾਂ ਤਾਂ ਘੱਟੋ ਘੱਟ ਇਹੋ ਜਿਹੇ ਨਾ ਬਣੀਏ, ਆਪਾਂ ਤਾਂ ਇਹੋ ਜਿਹੇ ਬਣੀਏ ਕਿ ਆਪਾਂ ਅੱਗ ਬੁਝਾਈਏ, ਆਪਾਂ ਚੰਗੀ ਵੀਡੀਓ ਬਣਾ ਕੇ ਪਾਈਏ। ਆਪਾਂ ਇਹੋ ਜਿਹੀ ਮੇਰੀ ਵੀਡੀਓ 'ਚ ਕਾਮੇਡੀ ਹੁੰਦੀ ਹੈ, ਲੇਕਿਨ ਮੇਰੀ ਵੀਡੀਓ 'ਚ ਕਦੀ ਕੋਈ ਗਾਲ ਨਹੀਂ ਹੁੰਦੀ। ਅਸੀਂ ਕਦੀ ਵੀ ਵੀਡੀਓ ਦੇ ਵਿੱਚ ਗਾਲਾਂ ਨਹੀਂ ਕੱਢੀਆਂ, ਸਾਡੀ ਵੀਡੀਓ ਵਿੱਚ ਅਸ਼ਲੀਲਤਾ ਨਹੀਂ ਹੁੰਦੀ।
ਬਿਲਕੁਲ।
ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ, ਪੇਸ਼ਕਾਰੀ ਕਰਦੇ ਜੋ ਕੋਈ ਕਮੀ ਪੇਸ਼ੀ ਰਹਿ ਗਈ ਉਹਦੇ ਲਈ ਮਾਫੀ ਮੰਗਦੇ ਆ, ਸਾਡੀ ਗਲਤੀ ਸਾਡੇ ਧਿਆਨ 'ਚ ਲਿਆਇਓ। ਮਿਲਦੇ ਆ ਨੈਕਸਟ ਵੀਡੀਓ ਵਿੱਚ, ਬਾਏ।
ਬਾਏ।